ਜਾਣਾ। ਛੋਟੂ ਜੀ, ਤੇਰਾ ਪਰਸ ਹੈ?
ਮੇਰਾ ਪਰਸ।
ਹੈ ਨਾ? ਇਹ ਜਿਵੇਂ ਛੋਟੂ ਜਿੱਦਣ ਸਾਡੇ ਕੋਲ ਆਇਆ ਸੀ, ਇਹਦਾ ਅਸੀਂ ਪਰਸ ਇੱਦਾਂ ਪੈਕ ਕਰਕੇ ਰੱਖ ਲੈਂਦੇ ਹੁੰਦੇ ਆ। ਜਿਹੜੀ ਵੀ ਕੋਈ ਚੀਜ਼ ਹੁੰਦੀ ਆ, ਕੋਈ ਪੈਸੇ ਆ ਕਿਸੇ ਕੋਲੇ ਜਾਂ ਕੋਈ ਕਾਗਜ਼ ਪੱਤਰ ਆ, ਤੇ ਉਹ ਖਰਾਬ ਨਾ ਹੋਵੇ, ਗਿੱਲਾ ਨਾ ਹੋਵੇ ਜਾਂ ਉਹਨੂੰ ਸਲਾਬ ਨਾ ਚੜ੍ਹੇ, ਕਿਉਂਕਿ ਕਈ ਬੰਦੇ ਤਾਂ ਸਾਲਾਂ ਬੱਧੀ ਰਹਿ ਜਾਂਦੇ ਸਾਡੇ ਕੋਲੇ। ਫਿਰ ਉਹਨਾਂ ਚੀਜ਼ਾਂ ਨੂੰ ਅਸੀਂ ਇਸੇ ਤਰ੍ਹਾਂ ਰਿਕਾਰਡ ਦੇ ਵਿੱਚ ਮੇਨਟੇਨ ਕਰਦੇ ਹਾਂ। ਤੇ ਇਹ ਛੋਟੂ ਦੇ ਜਿਹੜੇ ਕੋਲੇ ਪੈਸੇ ਸੀ ਉਸ ਦਿਨ। Birthday to you. Happy birthday to you. ਆਹ ਕੁੜੀ ਦਾ ਕੇਕ। ਇਹ ਸਾਡੀ ਕਵਿਤਾ ਰਾਣੀ ਦਾ ਅੱਜ ਬਰਥਡੇ ਆ, ਕਵਿਤਾ। ਹਾਂ ਲੱਖੀਏ, ਤੂੰ ਵੀ ਖਵਾ ਦੇ, ਤੂੰ ਵੀ ਖਵਾ ਦੇ। ਲੈ। ਸ਼ਾਬਾਸ਼। ਲੈ ਸਰਪੰਚ, ਤੂੰ ਵੀ ਖਵਾ ਦੇ ਭਾਈ ਕੁੜੀ ਨੂੰ ਕੇਕ। ਰੁਕ ਜਾ ਪੁੱਤ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਖਵਾਓ ਪੁੱਤ ਕੁੜੀਓ ਤੁਸੀਂ ਵੀ। ਜੋਤ, ਆ ਜਾ ਭੈਣੇ ਅੱਗੇ। ਸਾਰੇ ਜਣੇ ਹੱਥ ਲਾ ਲਓ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀਆਂ ਧੀਆਂ ਨਿੱਕੀਆਂ ਨਿੱਕੀਆਂ, ਨੰਨੀਆਂ ਮੁੰਨੀਆਂ, ਸਾਡੇ ਪਰਿਵਾਰ ਦੇ ਇਹ ਨਿੱਕੇ ਨਿੱਕੇ ਫੁਲਵਾੜੀ ਦੇ ਫੁੱਲ ਤੇ ਇਹਨਾਂ ਦੇ ਜੀਵਨ ਦੀਆਂ ਖੁਸ਼ੀਆਂ ਅਸੀਂ ਹਮੇਸ਼ਾ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਅਕਸਰ ਜਦੋਂ ਵੀ ਸਾਡੇ ਫੁਲਵਾੜੀ ਦੇ ਫੁੱਲ ਮਹਿਕਦੇ ਨੇ, ਜਿਵੇਂ ਜਿਵੇਂ ਇਹ ਫੁੱਲ ਹੋਰ ਖਿਲਦੇ ਨੇ, ਤੁਹਾਡੇ ਸਾਹਮਣੇ ਅਸੀਂ ਹਮੇਸ਼ਾ ਉਹ ਜਾਣਕਾਰੀਆਂ ਰੱਖਦੇ ਰਹਿੰਦੇ ਹਾਂ। ਕਵਿਤਾ ਤੇ ਅਰਜੁਨ, ਇਹ ਇੱਧਰ ਅਰਜੁਨ ਅੱਗੇ ਆ ਪੁੱਤ। ਇਹ ਦੋਨੋਂ ਭੈਣ ਭਰਾ ਨੇ ਤੇ ਦੋਨਾਂ ਬੱਚਿਆਂ ਦੀ ਜ਼ਿੰਦਗੀ ਦਾ ਸਾਡੇ ਨਾਲ ਕੋਈ ਰਿਸ਼ਤਾ ਸੀ, ਜਿਹੜਾ ਗੁਰੂ ਸਾਹਿਬ ਦੀ ਕਿਰਪਾ ਨਾਲ, ਅਕਾਲ ਪੁਰਖ ਵਾਹਿਗੁਰੂ ਜੀ ਦੀ ਮਿਹਰ ਨਾਲ ਅਸੀਂ ਨਿਭਾਉਣ ਦਾ ਯਤਨ ਕਰ ਰਹੇ ਹਾਂ। ਅਸੀਂ ਇਹਨਾਂ ਬੱਚਿਆਂ ਦੇ ਮਾਂ-ਬਾਪ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨ ਸੱਚੇ ਪਾਤਸ਼ਾਹ, ਅਸੀਂ ਇਸ ਸਾਡੀ ਧੀ ਦੇ ਮਾਂ-ਬਾਪ ਬਣ ਸਕੀਏ, ਇਹਨਾਂ ਦੋਨੋਂ ਭੈਣ ਭਰਾਵਾਂ ਦੀਆਂ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਉਹ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੀਏ, ਸਾਰੀਆਂ ਖੁਸ਼ੀਆਂ ਦਾ ਹਿੱਸਾ ਬਣ ਸਕੀਏ। ਹਰ ਇੱਕ ਖੁਆਇਸ਼, ਹਰ ਇੱਕ ਸੱਧਰਾਂ ਇਹਨਾਂ ਦੀਆਂ ਤੇ ਇਹਨਾਂ ਦੀਆਂ ਆਪਣੀ ਜ਼ਿੰਦਗੀ ਦੇ ਵਿੱਚ ਉਮੀਦਾਂ ਜਿਹੜੀਆਂ ਇਹਨਾਂ ਨੇ ਜਿਹੜੇ ਟੀਚੇ ਮਿੱਥੇ ਹੋਏ ਨੇ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਅਸੀਂ ਸਾਥ ਦੇ ਸਕੀਏ। ਸਾਰੇ ਭੈਣ ਭਰਾਵਾਂ ਨੂੰ ਬੇਨਤੀ, ਅਰਦਾਸ ਕਰਿਓ, ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀ ਕੀਤੀ ਅਰਦਾਸ, ਤੁਹਾਡੀ ਦਿੱਤੀ ਹੋਈ ਅਸੀਸ ਕਦੇ ਖਾਲੀ ਨਹੀਂ ਜਾਂਦੀ। ਸਾਡੇ ਪਰਿਵਾਰ ਦੇ ਵਿੱਚ ਸਾਡੇ ਬੱਚੇ ਬੱਚੀਆਂ ਦਾ ਇਹ ਹੁਣ ਤੱਕਰ ਦਾ, ਚਾਹੇ ਉਹ ਪੜ੍ਹਾਈ ਦੇ ਵਿੱਚ, ਚਾਹੇ ਉਹ ਖੇਡਾਂ ਦੇ ਵਿੱਚ, ਚਾਹੇ ਬਾਕੀ ਅਲੱਗ-ਅਲੱਗ ਕਿਸੇ ਵੀ ਫੀਲਡ ਦੇ ਵਿੱਚ ਇਹਨਾਂ ਦਾ ਜਿਹੜਾ ਨਾਮਣਾ ਵਾ, ਇਹਨਾਂ ਨੇ ਜਿਸ ਤਰੀਕੇ ਨਾਲ ਆਪਣਾ ਨਾਮ ਤੇ ਸੰਸਥਾ ਦਾ ਨਾਮ ਉੱਚਾ ਕੀਤਾ, ਉਹ ਸਭ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ ਹੀ ਆ। ਇਹ ਬੱਚੇ ਦੋਨੋਂ ਭੈਣ ਭਰਾ ਕਦੇ ਸਕੂਲ ਨਹੀਂ ਸੀ ਗਏ। ਇਹ ਜਿੱਦਣ ਤੋਂ ਸਕੂਲ ਜਾਣ ਲੱਗੇ ਆ, ਦੋਨੋਂ ਭੈਣ ਭਰਾ ਫਸਟ ਸੈਕੰਡ ਆਉਂਦੇ ਨੇ ਆਪਣੀ ਕਲਾਸ ਦੇ ਵਿੱਚੋਂ। ਕਵਿਤਾ ਫਸਟ ਆਊਗੀ, ਸੈਕੰਡ ਆਊਗੀ ਜਾਂ ਥਰਡ ਆਊਗੀ। ਜਿੱਦਣ ਦੇ ਇਹ ਲੱਗੇ ਨੇ ਪਿਛਲੇ 5 ਸਾਲਾਂ ਤੋਂ, ਜਿੰਨੀਆਂ ਇਹਨਾਂ ਨੇ ਕਲਾਸਾਂ ਪਾਸ ਕੀਤੀਆਂ, ਪਹਿਲੀਆਂ ਤਿੰਨ ਪੋਜੀਸ਼ਨਾਂ ਦੇ ਵਿੱਚ ਹੀ ਰਹੇ ਨੇ ਦੋਨੋਂ ਭੈਣ ਭਰਾ। ਕਈ ਵਾਰੀ ਆਪਣੇ ਬੱਚਿਆਂ ਲਈ ਬਹੁਤ ਪਰੇਸ਼ਾਨ ਹੋ ਜਾਂਦੇ ਆ, ਬੜੇ ਫਿਕਰਮੰਦ ਹੋ ਜਾਂਦੇ ਆ ਵੀ ਇਹ ਬੱਚੇ ਪੜ੍ਹਦੇ ਨਹੀਂ। ਅਸੀਂ ਬੱਚਿਆਂ ਲਈ ਟਿਊਸ਼ਨਾਂ ਵੀ ਰਖਾਈਆਂ ਹੋਈਆਂ। ਅਸੀਂ ਆਪਣੇ ਬੱਚਿਆਂ ਨੂੰ ਕੋਈ ਡਾਕਟਰ ਬਣਾਉਣਾ ਚਾਹੁੰਦਾ, ਕੋਈ ਇੰਜੀਨੀਅਰ ਬਣਾਉਣਾ ਚਾਹੁੰਦਾ, ਕੋਈ ਪਾਇਲਟ ਬਣਾਉਣਾ ਚਾਹੁੰਦਾ, ਕੋਈ ਸਾਇੰਟਿਸਟ ਬਣਾਉਣਾ ਚਾਹੁੰਦਾ। ਪਰ ਜਦੋਂ ਬੱਚੇ ਅੰਦਰੋਂ ਖੁਦ ਕੁਝ ਕਰਨਾ ਚਾਹਣ, ਕੁਝ ਬੱਚਿਆਂ ਦੇ ਅੰਦਰ ਕੁਝ ਬਣਨ ਦੀ, ਕੁਝ ਕਰਨ ਦੀ ਚਾਹਤ ਹੋਵੇ, ਤਾਂ ਫਿਰ ਉਹਨਾਂ ਨੂੰ ਆਪਣੇ ਆਪ ਅਗਲਾ ਰਸਤਾ ਮਿਲਦਾ ਤੁਰਿਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਛੋਟੂ ਆ ਜੀ। ਛੋਟੂ ਦੀ ਅਸੀਂ ਵੀਡੀਓ ਕੁਝ ਦਿਨ ਪਹਿਲਾਂ ਵੀ ਸ਼ੇਅਰ ਕਰਕੇ ਹਟੇ ਆ। 26 ਦਿਨ ਪਹਿਲਾਂ ਇਹ ਬੱਚਾ ਸਾਡੇ ਕੋਲ ਆਇਆ, ਕੋਟ ਸੁਖੀਆ ਪਿੰਡ ਤੇ ਜ਼ਿਲ੍ਹਾ ਫਰੀਦਕੋਟ ਤੋਂ। ਸਾਡੇ ਟੀਮ ਦੇ ਮੈਂਬਰ ਰਣਜੀਤ ਵੀਰ ਹੁਣੀ ਸਾਡੇ ਕੋਲ ਇਹਨੂੰ ਲੈ ਕੇ ਆਏ। ਉਹਨਾਂ ਦੇ ਪਿੰਡ ਕੋਟ ਸੁਖੀਏ ਕਿਸੇ ਦੇ ਘਰੇ ਵੀਰ ਇਹ ਕੰਮ ਕਰਦਾ ਸੀਗਾ, ਸਾਂਝੀ ਰਲਿਆ ਹੋਇਆ ਸੀ। ਪਰ ਨਾ ਤਾਂ ਕੋਈ ਇਹਨੂੰ ਪਿਛਲੀ ਸੋਝੀ ਸੀ ਮੇਰਾ ਪਿੰਡ ਕਿਹੜਾ। ਆਪ ਛੋਟੂ ਨਾਮ ਪਤਾ ਸੀ, ਹੋਰ ਕੁਝ ਨਹੀਂ ਸੀ ਜ਼ਿਆਦਾ ਦੱਸ ਰਿਹਾ ਇਹ। ਐਡਰੈਸ ਵੀ ਨਹੀਂ ਸੀ ਇਹਨੂੰ ਪੂਰਾ ਯਾਦ ਵੀ ਮੈਂ ਕਿਹੜੇ ਪਿੰਡ ਦਾ ਵਾਂ, ਕਿਹੜੇ ਜ਼ਿਲ੍ਹੇ ਦਾ ਵਾਂ, ਕਿੱਥੋਂ ਦਾ ਵਾਂ। ਤੇ ਕੋਟ ਸੁਖੀਏ ਵਾਲਾ ਜਿਹੜਾ ਵੀਰ ਆ ਰਣਜੀਤ ਦੇ ਪਿੰਡ ਦਾ, ਉਹ ਵੀਰ ਸਾਨੂੰ ਦੱਸਦਾ ਸੀਗਾ ਵੀ ਇਹ ਸਾਡੇ ਪਿੰਡ ਗੁਰਵਿੰਦਰ ਸਿੰਘ ਕੋਲ ਕੰਮ ਕਰਦਾ ਸੀਗਾ। ਦੱਸਣ ਮੁਤਾਬਕ ਵੀਰ ਪਿਛਲੇ 1 ਸਾਲ ਤੋਂ ਗੁਰਵਿੰਦਰ ਕੋਲ ਸਾਂਝੀ ਦਾ ਕੰਮ ਕਰਦਾ ਸੀ, ਸਾਂਝੀ ਰਲਿਆ ਹੋਇਆ ਸੀ। ਤੇ ਇਸ ਤੋਂ ਪਹਿਲਾਂ ਗੁਰਵਿੰਦਰ ਵੀਰ ਦੇ ਸਾਡੂ ਕੋਲ ਇਹ ਕੰਮ ਕਰਦਾ ਸੀ। ਉਹਨਾਂ ਦੇ ਪੂਰੇ ਪਰਿਵਾਰ ਦੇ ਬਾਹਰ ਜਾਣ ਕਰਕੇ ਉਹ ਛੋਟੂ ਨੂੰ ਆਪਣੀ ਰਿਸ਼ਤੇਦਾਰੀ ਛੱਡ ਗਏ ਇਹਨਾਂ ਕੋਲੇ। ਤੇ ਇਹਨਾਂ ਨੇ ਕਰੀਬ 1 ਸਾਲ ਕੰਮ ਕਰਾਇਆ, ਪਰ ਇਹਨਾਂ ਦੇ ਮਨ 'ਚ ਸੀਗੀ ਵੀ ਇਹ ਕਿਤੇ ਬੱਚਾ ਵਾ, ਕਿਸੇ ਦਾ ਗੁੰਮਿਆ ਲੱਗਦਾ, ਵੀ ਇਹਨੂੰ ਪਤਾ ਹੀ ਨਹੀਂ ਕੌਣ ਆ ਮੈਂ, ਵੀ ਅਸੀਂ ਕੋਈ ਕੋਸ਼ਿਸ਼ ਤਾਂ ਕਰੀਏ ਵੀ ਇਹਦਾ ਘਰ ਲੱਭ ਜਾਈਏ। ਤਾਂ ਫਿਰ ਉਹਨਾਂ ਨੇ ਰਣਜੀਤ ਨਾਲ ਸੰਪਰਕ ਕੀਤਾ, ਰਣਜੀਤ ਵੀਰ ਨੇ ਸਾਡੇ ਨਾਲ ਸੰਪਰਕ ਕੀਤਾ, ਤੇ ਫਿਰ ਇੱਥੇ ਛੋਟੂ ਨੂੰ ਸਾਡੇ ਕੋਲ ਲੈ ਕੇ ਆਏ। ਤੇ ਅਸੀਂ ਜਦੋਂ ਛੋਟੂ ਦੀ ਵੀਡੀਓ ਸਾਂਝੀ ਕੀਤੀ ਤਾਂ ਵਾਹਿਗੁਰੂ ਦੀ ਕਿਰਪਾ ਹੋਈ, ਇਹਦੀ ਦਵਾਈ ਵੀ ਚੱਲੀ ਥੋੜੀ, ਉਹਦੇ ਨਾਲ ਇਹਨੂੰ ਸੋਝੀ ਆਈ। ਫਿਰ ਇਹਨੇ ਆਪਣਾ ਐਡਰੈਸ ਦੱਸਣਾ ਸ਼ੁਰੂ ਕੀਤਾ। ਆਇਆ ਛੋਟੂ ਬੇਟਾ। ਤੇ ਫਿਰ ਸਾਡੇ ਸਮਿੰਦਰ ਦੱਤਾ ਜੀ, ਡਾਕਟਰ ਸਾਹਿਬ, ਇਹਦਾ ਘਰ ਕਿਵੇਂ ਲੱਭਿਆ ਆਪਾਂ ਨੂੰ?
ਦੱਸਿਆ ਜੀ, ਇਹਨੂੰ ਆਪਣੇ ਪਿੰਡ ਦਾ ਰਾਜਨਗਰ ਔਰ ਇਸ ਤਰੀਕੇ ਦਾ ਦੱਸਦਾ ਸੀ, ਬਾਕੀ ਹੋਰ ਕੋਈ ਡਿਟੇਲ ਨਹੀਂ ਸੀ। ਫਿਰ ਇਹਨੇ ਆਪਣੀ ਭੈਣ ਦਾ ਪੁੱਛਿਆ ਸੀ, ਤੇਰੀ ਭੈਣ ਕਿੱਥੇ ਵਿਆਹੀ ਹੈ?
ਹੂੰ
ਇਹਨੇ ਦੱਸਿਆ ਸਿਮਰੀਆ ਪਿੰਡ ਹੈ, ਉੱਥੇ ਵਿਆਹੀ ਹੈ।
ਹੂੰ ਹੂੰ
ਔਰ ਫਿਰ ਜੀਜੇ ਦਾ ਨਾਮ ਦੱਸਿਆ ਇਹਨੇ ਤੇ ਕੀ ਕਰਦਾ, ਡਰਾਈਵਰ ਹੈ।
ਹੂੰ।
ਤੇ ਅਸੀਂ ਸੁਭਾਸ਼ ਜੀ ਨੂੰ ਫਿਰ ਇਹ ਡਿਟੇਲ ਦਿੱਤੀ ਤੇ ਸੁਭਾਸ਼ ਜੀ ਨੇ ਸਿਮਰੀਆ ਪਿੰਡ ਵਿੱਚ ਜਾ ਕੇ ਇਹਦਾ ਇਹ ਕੀਤਾ ਤੇ ਇਹਦਾ ਦੇ ਫੋਨ ਨੰਬਰ ਦਿੱਤਾ।
ਤੇ ਸਾਡੇ ਟੀਮ ਦੇ ਮੈਂਬਰ ਸੁਭਾਸ਼ ਜੀ ਨੇ ਇੱਕ, ਉਹਨਾਂ ਦੀ ਕੋਸ਼ਿਸ਼ ਦੇ ਸਦਕਾ ਫਿਰ ਛੋਟੂ ਦਾ ਘਰ ਲੱਭਿਆ। ਤੇ ਅੱਜ ਛੋਟੂ ਦੇ ਮਾਂ-ਬਾਪ ਛੋਟੂ ਨੂੰ ਮਿਲਣ ਆਏ ਨੇ, ਲੈਣ ਆਏ ਨੇ, ਤੇ ਮਿਲਾਉਂਦੇ ਆਪਾਂ ਹੁਣ ਛੋਟੂ ਨੂੰ। जी, कब से गुम गया था घर से?
2 साल हो गए।
कैसे चला गया घर से?
वो अपने आप गया।
आगे भी चला जाता है, पहले भी चला जाता था?
नहीं, पहली बार।
हाँ हाँ जी।
पहली बार गया, गुस्सा होकर गया था घर से?
पहली बार गया। नहीं,
हाँ हाँ, नहीं।
हाँ।
किसी को गुस्सा नहीं, किसी को पता ही नहीं घर को कहाँ जाना कहाँ नहीं जाना।
हमारी किस्मत साजी हती।
छोटू घर से क्यों आया था बेटा?
नहीं,
हैं?
लोग आ गए थे हमारे लाना काम करने के लिए।
हैं? काम करने के लिए। फिर वापस घर जाने का रास्ता नहीं पता चला, एड्रेस नहीं याद था, गुम हो गया था।
नहीं, गुम हो गए थे। छोड़ गए थे हमारा गाना।
यहाँ ऐसे घूमते घूमते पंजाब आ गए कि कोई छोड़ के गया पंजाब?
हाँ जी, आ गए थे अपने।
अपने आप आ गए। कोई गांव का लड़का भी था साथ में?
नहीं, अकेले आए।
तो आपने थाना में रिपोर्ट किया था वहां?
हाँ, किया था।
लेके आए हो आप?
हाँ, इसी में है।
ठीक है। और बाबूजी, कितना बच्चा है आपके?
चार है।
आप भाई हो इसके?
हाँ, बड़े भाई।
बड़े भाई हो? अच्छा, चार भाई हो तुम, बहन?
हाँ, एक।
पांच भाई बहन हो, ठीक हो।
हाँ,
तो ये सबसे छोटा है?
छोटा सा।
सबसे कितना तक पढ़ा है?
नहीं।
पढ़ा नहीं है।
नहीं पढ़ा पाओ।
ਤੇ ਦੇਖੋ ਤੁਸੀਂ, ਇਹ ਛੋਟੂ, इसका नाम घर पे क्या बोलते हैं?
छोटू।
छोटू बोलते हो, दशरथ नाम है इसका, है ना?
ਦਸ਼ਰਥ।
और हल्को हाथ से छोटू छोटू करना है।
छोटू छोटू बोलते हैं। ਰਾਜਨਗਰ ਝਾਂਸੀ ਦਾ ਦੱਸਦਾ ਸੀ ਇਹ ਵੀਰ, ਤੇ ਅੱਜ ਇਹਦਾ ਘਰ ਲੱਭ ਗਿਆ। ਰਣਜੀਤ ਆ ਸਾਡਾ ਵੀਰ, ਟੀਮ ਮੈਂਬਰ ਆ ਸਾਡਾ। ਇਹ ਵੀਰ ਨੇ ਮੰਨ ਲਓ ਉਪਰਾਲਾ ਕੀਤਾ।
पापा।
ਇਹ ਵੀਰ ਗੁਰਵਿੰਦਰ, ਗੁਰਵਿੰਦਰ ਤੁਹਾਡੇ ਘਰੇ ਕੰਮ ਕਰਦਾ ਸੀ ਇਹ। ਤੇ ਇਹ ਵੀਰ ਨੇ ਵੀ ਸਾਡੇ ਨਾਲ ਉਸ ਦਿਨ ਵਾਅਦਾ ਵੀ ਕੀਤਾ ਸੀ, ਕਹਿੰਦਾ ਵੀਰੇ ਵੀ ਜੇ ਇਹਦਾ ਘਰ ਲੱਭ ਜਾਵੇ, ਚਲੋ ਜੋ ਅਸੀਂ ਇਹਦਾ ਬਣਦਾ, ਇਹਨੇ ਸਾਡੇ ਕੋਲੇ ਲਗਭਗ ਸਾਲ ਕੰਮ ਕੀਤਾ ਤੇ ਅਸੀਂ ਇੱਕ ਸਾਲ ਦੀ ਤਨਖਾਹ ਵੀ ਦੇਵਾਂਗੇ ਜਿਹੜੀ ਹੋਊਗੀ ਵੀ, ਪਰ ਅਸੀਂ ਵੀ ਚਾਹੁੰਦੇ ਹਾਂ ਵੀ ਆਪਦੇ ਘਰੇ ਜਾਵੇ, ਕਿਉਂਕਿ ਨੌਜਵਾਨ ਮੁੰਡਾ ਦੇਖੋ ਹਨਾ, ਗੱਭਰੂ ਪੂਰਾ, ਦਾੜੀ ਮੁੱਛ ਫੁੱਟ ਰਹੀ ਆ ਤੇ ਮਾਂ ਪਿਓ ਤੋਂ ਦੂਰ ਬੈਠਾ, ਮਤਲਬ ਆਪਣੇ ਆਪ ਦੇ ਵਿੱਚ ਹੀ ਇੱਕ ਬੰਦੇ ਨੂੰ ਹੁੰਦਾ ਹੀ ਆ ਵੀ ਯਾਰ ਇਹ ਵੀ ਆਪਦੇ ਘਰੇ ਜਾਵੇ। ਤੇ ਇਹਦੇ ਲਈ ਸ਼ੁਕਰੀਆ ਕਰਦੇ ਹਾਂ ਗੁਰਵਿੰਦਰ ਦਾ, ਨਹੀਂ ਤਾਂ ਚਾਹੇ ਸਾਰੀ ਜ਼ਿੰਦਗੀ ਤੋਂ ਕੰਮ ਕਰਾਈ ਜਾਂਦੇ, ਪੱਠੇ ਵਢਾਈ ਜਾਂਦੇ। ਵਧੀਆ ਕੰਮ ਕਰਦਾ ਸੀ, ਯੰਗ ਮੁੰਡਾ ਸੀਗਾ, ਪਰ ਇਹਨਾਂ ਨੇ ਇਨਸਾਨੀਅਤ ਨੂੰ ਪਹਿਲ ਦਿੱਤੀ। ਇਹਨਾਂ ਨੇ ਅੱਗੋਂ ਰਣਜੀਤ ਨਾਲ ਸੰਪਰਕ ਕੀਤਾ, ਰਣਜੀਤ ਨੇ ਸਾਡੇ ਨਾਲ ਕੀਤਾ, ਇੱਥੇ ਲੈ ਕੇ ਆਏ ਤੇ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ, ਅਰਦਾਸਾਂ ਨੇ, ਅਸੀਸਾਂ ਨੇ ਇਸ ਕੋਸ਼ਿਸ਼ ਨੂੰ ਬੂਰ ਪਾਇਆ ਤੇ ਅੱਜ ਛੋਟੂ ਆਪਣੇ ਮਾਂ-ਪਿਓ ਦੀ ਬੁੱਕਲ ਦੇ ਵਿੱਚ ਆ। ਤੇ ਸਾਡੇ ਟੀਮ ਦੇ ਮੈਂਬਰ ਸਮਿੰਦਰ ਦੱਤ ਜੀ ਤੇ ਸੁਭਾਸ਼ ਜੀ, ਉਹਨਾਂ ਦੀਆਂ ਪੁਰਜ਼ੋਰ ਕੋਸ਼ਿਸ਼ਾਂ, ਕਿਉਂਕਿ ਇਹ ਪੂਰਾ ਐਡਰੈਸ ਨਹੀਂ ਸੀ ਦੱਸ ਪਾ ਰਿਹਾ, ਇਹ ਰਾਜਨਗਰ ਰਾਜਨਗਰ ਹੀ ਦੱਸਦਾ ਸੀ। ਹੁਣ ਰਾਜਨਗਰ ਬਹੁਤ ਸਾਰੇ ਨੇ ਇੰਡੀਆ ਦੇ ਵਿੱਚ। ਰਾਜਨਗਰ ਅਸੀਂ ਜਿੰਨੇ ਵੀ ਸੀਗੇ ਸਾਡੀ ਟੀਮ ਨੇ ਉਹਨਾਂ ਨੂੰ ਖੋਜਿਆ, ਕੋਸ਼ਿਸ਼ ਕੀਤੀ, ਤਾਂ ਫਿਰ ਅਖੀਰ ਇਹਨਾਂ ਦੇ ਪਰਿਵਾਰ ਤੱਕ ਪਹੁੰਚ ਗਏ ਹਾਂ। ਛੋਟੂ ਪੰਜ ਭੈਣ ਭਰਾ ਨੇ, ਇਹ ਸਭ ਤੋਂ ਛੋਟਾ ਸੀਗਾ। ਪਤਾ ਨਹੀਂ ਕਿਵੇਂ ਘਰੋਂ ਨਿਕਲਿਆ ਆਇਆ, ਪੜ੍ਹਿਆ ਲਿਖਿਆ ਨਹੀਂ ਹੈਗਾ ਜ਼ਿਆਦਾ, ਇਸ ਕਰਕੇ ਇਹਨੂੰ ਪਤਾ ਵੀ ਨਹੀਂ ਸੀ ਵੀ ਮੈਂ ਕਿੱਧਰ ਨੂੰ ਜਾਣਾ, ਕਿਵੇਂ ਜਾਣਾ। ਛੋਟੂ ਜੀ, ਤੇਰਾ ਪਰਸ ਹੈ, ਹੈ ਨਾ?
मेरा पास। हाँ।
ਇਹ ਜਿਵੇਂ ਛੋਟੂ ਜਿੱਦਣ ਸਾਡੇ ਕੋਲ ਆਇਆ ਸੀ, ਇਹਦਾ ਅਸੀਂ ਪਰਸ ਇੱਦਾਂ ਪੈਕ ਕਰਕੇ ਰੱਖ ਲੈਂਦੇ ਹੁੰਦੇ ਆ। ਜਿਹੜੀ ਵੀ ਕੋਈ ਚੀਜ਼ ਹੁੰਦੀ ਆ, ਕੋਈ ਪੈਸੇ ਆ ਕਿਸੇ ਕੋਲੇ ਜਾਂ ਕੋਈ ਕਾਗਜ਼ ਪੱਤਰ ਆ, ਤੇ ਉਹ ਖਰਾਬ ਨਾ ਹੋਵੇ, ਗਿੱਲਾ ਨਾ ਹੋਵੇ ਜਾਂ ਉਹਨੂੰ ਸਲਾਬ ਨਾ ਚੜੇ, ਕਿਉਂਕਿ ਕਈ ਬੰਦੇ ਦਾ ਸਾਲਾਂ ਬੱਧੀ ਰਹਿ ਜਾਂਦੇ ਸਾਡੇ ਕੋਲੇ। ਫਿਰ ਉਹਨਾਂ ਚੀਜ਼ਾਂ ਨੂੰ ਅਸੀਂ ਇਸੇ ਤਰ੍ਹਾਂ ਰਿਕਾਰਡ ਦੇ ਵਿੱਚ ਮੇਨਟੇਨ ਕਰਦੇ ਹਾਂ। ਤੇ ਇਹ ਛੋਟੂ ਦੇ ਜਿਹੜੇ ਕੋਲੇ ਪੈਸੇ ਸੀ ਉਸ ਦਿਨ 1466 ਰੁਪਏ ਸੀਗੇ ਤੇ ਇੱਕ ਫੋਨ ਨੰਬਰ ਸੀ ਕੁਛ ਤਿੰਨ ਚਾਰ ਇਹਦੀ ਜੇਬ ਦੇ ਵਿੱਚ।
ਉਹ ਸਾਰੇ ਉਦਾਂ ਹੀ ਅਸੀਂ ਰੱਖੇ ਹੋਏ ਸੀਗੇ।
ਬਾਈ ਜੀ, ਬਣਦੀ ਮਿਹਨਤ ਜੋ ਤੁਸੀਂ ਕਹੋ ਅਸੀਂ ਉਸ ਤੋਂ ਵੀ ਨਹੀਂ ਭੱਜਦੇ ਨਾ। ਬਾਕੀ ਜਿਵੇਂ 60,000 ਰੁਪਏ ਤੱਕ ਬਾਈ ਦੇ ਦਿੰਦੇ ਹਾਂ, ਜਿਵੇਂ ਇਹਦੇ ਨਾਲ ਗੱਲਬਾਤ ਜੋ ਹੋਈ ਸੀ ਨਾ।
ਬਹੁਤ ਨਹੀਂ, ਕੋਈ ਗੱਲ ਨਹੀਂ ਵੀਰੇ, ਦੇਖੋ ਅਸੀਂ ਵੀ ਕੁਝ ਨਹੀਂ ਕਹਿੰਦੇ ਤੁਹਾਨੂੰ, ਇਹ ਉਹ ਵਾਹਿਗੁਰੂ ਦਾ ਤੇ ਤੁਹਾਡਾ ਸੰਬੰਧ ਆ ਤੇ ਇਹਦਾ ਵਾ, ਇਹਨੇ ਤੁਹਾਡੇ ਘਰੇ ਕੰਮ ਕੀਤਾ।
ਹਾਂਜੀ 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 ਹਾਂਜੀ। ਜੀ ਜੀ ਜੀ। ਬਿਲਕੁਲ।
ਅਸੀਂ ਨਹੀਂ ਕਹਿੰਦੇ ਤੁਸੀਂ ਲੱਖ ਦਿਓ, ਅਸੀਂ ਨਹੀਂ ਕਹਿੰਦੇ ਡੇਢ ਦਿਓ, ਜੇ 60 ਕਹਿੰਦੇ ਹੋ 60 ਦੇ ਦਿਓ, ਕਿਉਂਕਿ ਗਰੀਬ ਪਰਿਵਾਰ ਆ ਤਾਂ ਇਹਨਾਂ ਦੇ ਘਰੇ ਵੀ ਉਹ ਕਮਾਈ ਜਾ ਕੇ ਵਧੇ ਫੁੱਲੇ, ਚਲੋ ਇਹ ਮਾੜਾ ਮੋਟਾ ਉਹਦਾ ਕੋਠਾ ਪਾ ਲੂਗਾ।
ਜੀ ਜੀ ਜੀ। ਬਿਲਕੁਲ ਬਿਲਕੁਲ।
आपको 60,000 रुपया इसका देकर भेजेंगे जी सरदार जी, तो इसका पैसा है, आप लोगों ने ध्यान रखना है, इसका मेहनत का पैसा है, इसकी शादी वादी करोगे आगे जाकर तो इसके साथ आपने इंसाफ करना है। ਤੇ ਸੰਗਤ ਜੀ ਤੁਹਾਨੂੰ ਵੀ ਬੇਨਤੀ ਅਰਦਾਸ ਕਰਿਓ ਇਸ ਬੱਚੇ ਵਾਸਤੇ, ਇਸ ਬੱਚੇ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ। ਤੇ ਧੰਨਵਾਦ ਆ ਤੁਹਾਡਾ ਵੀਰੇ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ ਤੇ ਜਿਹੜਾ ਅੱਜ ਉਪਰਾਲਾ ਇਹ ਨੇਪਰੇ ਚੜਿਆ, ਤੇ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਸਾਰਿਆਂ ਨੂੰ ਭੈਣਾਂ ਭਰਾਵਾਂ ਨੂੰ ਵਧਾਈਆਂ ਵੀ ਆ ਵੀ ਇਹ ਚੜ੍ਹਦੀ ਉਮਰ ਦਾ ਬੱਚਾ ਆਪਣੇ ਮਾਂ ਪਿਓ ਕੋਲੇ ਚੱਲਿਆ ਬਾਹਰ।